ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਦੇ ਨਿਗਰਾਨੀ ਹੇਠ ਫਰੀਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਮਾੜੇ ਇਨਸਟਾਗ੍ਰਾਮ ਵੈਸੀ ਕਾਰਵਾਈ ਕਰਦੇ ਆ ਰਹੇ ਆ ਤੇ ਜਦੋਂ ਵੀ ਕੋਈ ਫਰੀਕੋਟ ਅਫੀਸਰ ਕੀਤਾ ਵੀ ਇਨਫੋਰਮੇਸ਼ਨ ਮਿਲਦੀ ਮਾੜੇ ਸਾਕਾ ਤੋਂ ਤੇ ਜਿਹੜੀ ਕੰਮੇ ਕਾਰਵਾਈ ਕੀਤੀ ਜਾਂਦੀ ਇਸੇ ਹੀ ਲੜੀ ਤਹਿਤ ਸਾਡੇ ਏਐਸਸੀ ਰਾਜ ਸਿੰਘ ਜੋ ਸਦਰ ਫਰੀਕੋਟ ਨੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਇੱਕ ਕਾਰ ਤੇ ਲੜਕੇ ਕਿਸੇ ਵੱਡੀ ਵਾਅਦਾ ਨੂੰ ਅੰਜਾਮ ਦੇਣ ਦਿਨ ਲੱਗੇ ਨੇ ਤਾਂ ਸਾਡੇ ਰਾਜ ਸਿੰਘ ਪੁਲਿਸ ਪਾਰਟੀ ਲੈ ਕੇ ਉੱਥੇ ਮੌਕੇ ਤੇ ਪਹੁੰਚੇ ਤਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹ ਜਿਹੜੇ ਮੌਕੇ ਦੇ ਜਿਹੜੇ ਪੰਜ ਨੇ ਪੰਜ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਪੰਜੇ ਹੀ ਬਠਿੰਡਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਨੇ ਤੇ ਇਹਨਾਂ ਦੇ ਜਿਹੜਾ ਸੁਖਮੰਦਰ ਸਿੰਘ ਆਵਾਸੀ ਚੱਕ ਫਤਿਹ ਸਿੰਘ ਜ਼ਿਲ੍ਹਾ ਬਠਿੰਡਾ ਇਹਦੇ ਦੇ ਪਹਿਲਾਂ ਇੱਕ ਮੁਕਸ਼ਾ ਸਾਹਿਬ ਕੇ ਪੱਤਾ ਦਰਜ ਤੇ ਕੁਲਵਿੰਦਰ ਸਿੰਘ ਕਰਤਾਰਪੁਰ ਥਾਣੇ ਜ਼ਿਲ੍ਹਾ ਬਠਿੰਡਾ ਇਸ ਤੋਂ ਪਹਿਲਾਂ ਮਕਦਮਾ ਦਰਜ ਇਹ ਪਹਿਲਾ ਵੀ ਜਿਹੜੇ ਜਿਹੜੇ ਆਪਣੀ ਡੇਲ ਆਊਟ ਨੇ ਬਾਹਰ ਆਏ ਨੇ ਤੇ ਇਹ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਇੱਕ Honda City ਕਾਰ ਇੱਕ ਮੋਟਰਸਾਈਕਲ ਤਿੰਨ ਕਾਪੇ ਇੱਕ ਅਖੰਡਾ ਤੇ ਖਲੋਏ ਦੀ ਅੰਗਰਾਜੀ ਵਾਲਾ ਜਿਹੜਾ Maruti ਆਦਮੀ ਲਏ ਨੇ ਤੇ ਇਹਨਾਂ ਤੇ ਅਸੀਂ ਮਕਦਮਾ ਨੰਬਰ 236 ਮਿਤੀ 16/10 ਨੂੰ ਆਰਗਨਿਕ ਕ੍ਰਾਈਮ ਤਹਿਤ ਅਸੀਂ ਦਰਜ ਕੀਤਾ ਜਿਹਨਾਂ ਨੂੰ ਅੱਜ ਅਸੀਂ ਮਾਨਯੋਗ ਕੋਰਟ ਵਿੱਚ ਪੇਸ਼ ਕਰਾਂਗੇ ਇਹ ਇਸ ਕਰਕੇ ਇਹਨਾਂ ਤੋਂ ਸਖਤੀ ਨਾਲ ਪੁੱਛ ਰਿਹਾ ਇਸ ਕਰਕੇ ਕੀਤੀ ਜਾਵੇਗੀ ਕਿ ਇਹ ਕੇਸ ਵਾਅਦਾ ਤੋਂ ਅੰਜਾਮ ਦੀ ਜਾਂ ਰਹੀ ਸੀ ਤੇ ਇਸ ਤੋਂ ਪਹਿਲਾਂ ਵੀ ਜੇ ਹੋਰ ਵੀ ਇਹਨਾਂ ਕੋਈ ਵਾਅਦਾ ਤਾਂ ਅੰਜਾਮ ਹੋਤਾ ਕੋ ਵੀ ਅਸੀਂ ਅਡਮਿਨਿਸਟ੍ਰੇਸ਼ਨ ਦੇਖ 파ੜ ਰਹੇਗਾ ਇਹ ਸਭ ਅਸੀਂ ਇਸ ਦੇ ਲੈ ਕੇ